inqlabi sada rahh ਦੇ ਪਾਠਕਾਂ ਅਤੇ ਸਰੋਤਿਆਂ ਨੂੰ ਜੀ ਆਇਆਂ। ਅੱਜ ਅਸੀਂ ਜਿਹੜਾ ਲੇਖ ਪੜ੍ਹਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਪ੍ਰਮਾਣੂ ਹਥਿਆਰ ਰੋਕ ਕਿ ਗੁੰਡਾਗਰਦੀ। ਪਿਛਲੇ ਦਿਨੀਂ ਅਮਰੀਕਾ ਅਤੇ ਇਜ਼ਰਾਈਲ ਵੱਲੋਂ ਈਰਾਨ ਤੇ ਕੀਤੇ ਹਮਲੇ ਨੇ ਪਰਮਾਣੂ ਹਥਿਆਰਾਂ ਦੇ ਮਸਲੇ ਨੂੰ ਇੱਕ ਵਾਰੀ ਫਿਰ ਚਰਚਾ ਵਿੱਚ ਲੈ ਆਂਦਾ ਹੈ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਅਮਰੀਕਾ ਦੇ ਪਾਲਤੂ ਇਜ਼ਰਾਈਲ ਨੇ ਇਹ ਕਹਿ ਕੇ ਕਿ ਈਰਾਨ ਪਰਮਾਣੂ ਬੰਬ ਬਣਾਉਣ ਦੇ ਨੇੜੇ ਹੈ ਅਤੇ ਇਸ ਨਾਲ ਇਜ਼ਰਾਈਲ ਲਈ ਖਤਰਾ ਖੜ੍ਹਾ ਹੋ ਜਾਵੇਗਾ, ਈਰਾਨ ਤੇ ਹਮਲਾ ਕਰ ਦਿੱਤਾ। ਹਾਲਾਂਕਿ ਅਮਰੀਕਾ ਦੀਆਂ ਖੁਫੀਆ ਏਜੰਸੀਆਂ ਦੀ ਮੁਖੀ ਤੁਲਸੀ ਗਾਬਰਡ ਨੇ ਕਿਹਾ ਸੀ ਕਿ ਈਰਾਨ ਪਰਮਾਣੂ ਬੰਬ ਨਹੀਂ ਬਣਾ ਰਿਹਾ, ਤਾਂ ਟਰੰਪ ਦਾ ਜਵਾਬ ਸੀ, "I don't care", ਮਤਲਬ ਮੈਨੂੰ ਕੋਈ ਪਰਵਾਹ ਨਹੀਂ। ਸਾਮਰਾਜ ਦੀ ਦਲੀਲ ਹਮੇਸ਼ਾ ਲੇਲੇ ਤੇ ਬਘਿਆੜ ਦੀ ਕਹਾਣੀ ਵੇਲੇ ਬਘਿਆੜ ਦੀ ਦਲੀਲ ਰਹੀ ਹੈ। ਅਮਰੀਕਾ ਵਿੱਚ 9/11 ਦੇ ਹਵਾਈ ਧਮਾਕਿਆਂ ਉਪਰੰਤ ਅਮਰੀਕਾ ਨੇ ਕਿਹਾ ਕਿ ਇਸ ਪਿੱਛੇ ਓਸਾਮਾ ਬਿਨ ਲਾਦੇਨ ਹੈ ਅਤੇ ਉਹ ਅਫਗਾਨਿਸਤਾਨ ਵਿੱਚ ਲੁਕਿਆ ਹੋਇਆ ਹੈ ਅਤੇ ਇਸ ਬਹਾਨੇ ਅਫਗਾਨਿਸਤਾਨ ਤੇ ਹਮਲਾ ਕਰਕੇ ਤਬਾਹੀ ਮਚਾ ਦਿੱਤੀ, ਪਰ ਲਾਦੇਨ ਨਹੀਂ ਮਿਲਿਆ। ਇਸੇ ਤਰ੍ਹਾਂ ਅਮਰੀਕਾ ਨੇ ਕਿਹਾ ਕਿ ਇਰਾਕ ਕੋਲ ਸਮੂਹਿਕ ਤਬਾਹੀ ਵਾਲੇ ਹਥਿਆਰ ਹਨ ਅਤੇ ਇਰਾਕ ਤੇ ਹਮਲਾ ਕਰ ਦਿੱਤਾ। ਸਦਾਮ ਹੁਸੈਨ ਦਾ ਤਖਤਾ ਪਲਟ ਦਿੱਤਾ ਅਤੇ ਹੱਸਦੇ ਵਸਦੇ ਸ਼ਹਿਰਾਂ ਨੂੰ ਢਹਿ ਢੇਰੀ ਕਰ ਦਿੱਤਾ, ਪਰ ਸਮੂਹਿਕ ਤਬਾਹੀ ਦੇ ਹਥਿਆਰ ਕਿਤੇ ਨਹੀਂ ਮਿਲੇ। ਇਸੇ ਤਰ੍ਹਾਂ ਪਰਮਾਣੂ ਬੰਬ ਦੇ ਬਹਾਨੇ ਹੇਠ ਈਰਾਨ ਤੇ ਹਮਲਾ ਕੀਤਾ। ਹਮਲੇ ਉਪਰੰਤ ਟਰੰਪ ਨੇ ਦਾਅਵਾ ਕੀਤਾ ਕਿ ਈਰਾਨ ਦਾ ਪਰਮਾਣੂ ਪ੍ਰੋਗਰਾਮ ਤਬਾਹ ਕਰ ਦਿੱਤਾ ਗਿਆ ਹੈ, ਪਰ ਅਮਰੀਕਾ ਦੇ ਉਪ ਰਾਸ਼ਟਰਪਤੀ ਅਤੇ ਵਿਦੇਸ਼ ਮੰਤਰੀ ਨੇ ਟਰੰਪ ਦੀ ਹਾਮੀ ਨਹੀਂ ਭਰੀ ਅਤੇ ਅਮਰੀਕੀ ਸੁਰੱਖਿਆ ਏਜੰਸੀਆਂ ਦੀ ਲੀਕ ਰਿਪੋਰਟ, ਜੋ ਅਮਰੀਕੀ ਮੀਡੀਆ ਵਿੱਚ ਆਈ ਹੈ, ਨੇ ਦੱਸਿਆ ਕਿ ਟਰੰਪ ਦੇ ਦਾਅਵੇ ਦੀ ਫੂਕ ਕੱਢ ਦਿੱਤੀ। ਈਰਾਨ ਦੇ ਪ੍ਰੋਗਰਾਮ ਦਾ ਕਿੰਨਾ ਨੁਕਸਾਨ ਹੋਇਆ, ਨੁਕਸਾਨ ਹੋਇਆ ਵੀ ਜਾਂ ਨਹੀਂ, ਇਸ ਨੂੰ ਪਾਸੇ ਰੱਖ ਲਈਏ ਤਾਂ ਸਵਾਲ ਉੱਠਦਾ ਹੈ ਕਿ ਈਰਾਨ ਕੌਮਾਂਤਰੀ ਪਰਮਾਣੂ ਅਪਸਾਰ ਸੰਧੀ ਦਾ ਭਾਈਵਾਲ ਹੈ, ਜਦਕਿ ਇਜ਼ਰਾਈਲ ਇਸ ਤੇ ਦਸਤਖਤ ਕਰਨੋਂ ਇਨਕਾਰੀ ਹੈ, ਜਦਕਿ ਆਮ ਮੰਨਿਆ ਜਾਂਦਾ ਹੈ ਕਿ ਇਜ਼ਰਾਈਲ ਕੋਲ ਪਰਮਾਣੂ ਹਥਿਆਰ ਹਨ। ਦੂਸਰੇ ਪਾਸੇ ਕੌਮਾਂਤਰੀ ਪਰਮਾਣੂ ਸੁਰੱਖਿਆ ਏਜੰਸੀ ਦੇ ਨਿਰੀਖਕਾਂ ਨੂੰ ਈਰਾਨ ਨੇ ਆਪਣੇ ਪਰਮਾਣੂ ਪ੍ਰੋਗਰਾਮ ਦਾ ਨਿਰੀਖਣ ਕਰਨ ਦੀ ਆਗਿਆ ਦਿੱਤੀ ਹੋਈ ਹੈ ਅਤੇ ਉਹ ਲਗਾਤਾਰ ਨਿਰੀਖਣ ਕਰ ਰਹੇ ਹਨ। ਇਹੀ ਨਹੀਂ, ਪਰਮਾਣੂ ਊਰਜਾ ਲਈ ਯੂਰੇਨੀਅਮ ਨੂੰ ਕਿਸ ਹੱਦ ਤੱਕ ਸੋਧਿਆ ਜਾ ਸਕਦਾ ਹੈ, ਇਸ ਬਾਰੇ ਅਮਰੀਕਾ ਅਤੇ ਈਰਾਨ ਵਿਚਕਾਰ 2015 ਸੰਨ 'ਚ ਸਮਝੌਤਾ ਹੋ ਚੁੱਕਿਆ ਹੈ। ਹੁਣ ਵੀ ਟਰੰਪ ਪ੍ਰਸ਼ਾਸਨ ਦੀ ਇਸ ਮੁੱਦੇ ਤੇ ਈਰਾਨ ਨਾਲ ਗੱਲਬਾਤ ਚੱਲ ਰਹੀ ਸੀ ਅਤੇ ਗੱਲਬਾਤ ਦੇ ਦੌਰ ਦੋ ਦੌਰ ਹੋ ਚੁੱਕੇ ਹਨ। ਇਸ ਦੇ ਬਾਵਜੂਦ ਈਰਾਨ ਤੇ ਹਮਲਾ ਕਰ ਦਿੱਤਾ ਗਿਆ। ਇਸ ਸਥਿਤੀ ਵਿੱਚ ਸਵਾਲ ਉੱਠਦਾ ਹੈ ਕਿ ਜੇਕਰ ਇਸ ਸਭ ਦੇ ਬਾਵਜੂਦ ਜੇਕਰ ਈਰਾਨ ਨੂੰ ਹਮਲੇ ਦਾ ਸ਼ਿਕਾਰ ਬਣਾਇਆ ਗਿਆ, ਤਾਂ ਕੀ ਇਹ ਈਰਾਨ ਦਾ ਹੱਕ ਨਹੀਂ ਬਣਦਾ ਕਿ ਉਹ ਜਿਵੇਂ ਚਾਹੇ ਉਹ ਆਪਣਾ ਪਰਮਾਣੂ ਪ੍ਰੋਗਰਾਮ ਚਲਾਵੇ ਅਤੇ ਜੇਕਰ ਉਹ ਚਾਹੇ ਤਾਂ ਪਰਮਾਣੂ ਬੰਬ ਵੀ ਬਣਾ ਲਵੇ? ਜੇਕਰ ਅਜਿਹਾ ਕੁਝ ਵਾਪਰਦਾ ਹੈ ਤਾਂ ਇਹ ਬਿਲਕੁਲ ਨਵੀਂ ਸਥਿਤੀ ਹੋਵੇਗੀ। ਈਰਾਨ ਦੀ ਸਰਕਾਰ ਨੇ ਕੁਝ ਅਜਿਹੇ ਕਦਮ ਵੀ ਚੁੱਕੇ ਹਨ ਜੋ ਇਸ ਦਿਸ਼ਾ ਵੱਲ ਸੰਕੇਤ ਦਿੰਦੇ ਹਨ। ਈਰਾਨ ਨੇ ਅੰਤਰਰਾਸ਼ਟਰੀ ਪਰਮਾਣੂ ਸੁਰੱਖਿਆ ਏਜੰਸੀ ਦੇ ਜੋ ਨਿਰੀਖਕ ਈਰਾਨ ਵਿੱਚ ਪਰਮਾਣੂ ਪ੍ਰੋਗਰਾਮਾਂ ਦਾ ਨਿਰੀਖਣ ਕਰ ਰਹੇ ਸਨ, ਉਹਨਾਂ ਨੂੰ ਵਾਪਸ ਭੇਜ ਦਿੱਤਾ ਹੈ। ਇਸ ਦਾ ਗੋਝ ਅਰਥ ਹੈ ਕਿ ਈਰਾਨ ਪਰਮਾਣੂ ਅਪਸਾਰ ਸੰਧੀ ਤੋਂ ਪਿੱਛੇ ਹਟਣ ਦੀ ਸੋਚ ਰਿਹਾ ਹੈ। ਉਸਨੇ ਅਮਰੀਕਾ ਨਾਲ ਪਰਮਾਣੂ ਮੁੱਦੇ ਤੇ ਗੱਲਬਾਤ ਨੂੰ ਇਹ ਕਹਿ ਕੇ ਰੱਦ ਕਰ ਦਿੱਤਾ ਕਿ ਪਹਿਲਾਂ ਅਮਰੀਕਾ ਹਮਲੇ ਲਈ ਈਰਾਨ ਤੋਂ ਮਾਫ਼ੀ ਮੰਗੇ, ਤਾਂ ਹੀ ਅਮਰੀਕਾ ਨਾਲ ਗੱਲਬਾਤ ਅੱਗੇ ਤੋਰੀ ਜਾ ਸਕਦੀ ਹੈ। ਉਧਰ ਰੂਸ ਨੇ ਕਿਹਾ ਹੈ ਕਿ ਉਹ ਈਰਾਨ ਦੇ ਪਰਮਾਣੂ ਪ੍ਰੋਗਰਾਮ 'ਚ ਹਰ ਸੰਭਵ ਸਹਾਇਤਾ ਕਰੇਗਾ। ਚੀਨ ਵੀ ਈਰਾਨ ਦੀ ਅਣਐਲਾਨੀ ਇਮਦਾਦ ਕਰ ਰਿਹਾ ਹੈ। ਰੂਸ ਦੇ ਇੱਕ ਉੱਘੇ ਲੇਖਕ ਤਿਫਾਨੋਵ ਨੇ ਕਿਹਾ ਹੈ ਕਿ ਨਵਾਂ ਸੰਸਾਰ ਪ੍ਰਬੰਧ ਪਰਮਾਣੂ ਸ਼ਕਤੀ ਆਧਾਰਿਤ ਹੋਵੇਗਾ। ਉਸਨੇ ਕਿਹਾ ਕਿ ਪਰਮਾਣੂ ਖੇਤਰ ਵਿੱਚ ਪੱਛਮ ਦੇ ਗਲਬੇ ਦਾ ਅੰਤ ਹੋ ਗਿਆ ਹੈ। ਇਸ ਮੁੱਦੇ ਤੇ ਸੰਖੇਪ ਚਰਚਾ ਕਰਾਂਗੇ। ਪਰ ਇਸ ਤੋਂ ਪਹਿਲਾਂ ਇੱਕ ਉੱਡਵੀਂ ਝਾਤ ਪਰਮਾਣੂ ਊਰਜਾ ਅਤੇ ਪਰਮਾਣੂ ਹਥਿਆਰਾਂ ਦੇ ਇਤਿਹਾਸ ਤੇ ਮਾਰੀਏ। ਪਰਮਾਣੂ ਪਦਾਰਥ ਦਾ ਇੱਕ ਸੂਖਮ ਰੂਪ ਹੈ। ਇਸ ਦੀ ਇੱਕ ਨਿਊਕਲੀ ਹੁੰਦੀ ਹੈ, ਜਿਸ ਦੇ ਗਿਰਦ ਇਲੈਕਟ੍ਰੋਨ ਤੇ ਪ੍ਰੋਟੋਨ ਚੱਕਰ ਕੱਟਦੇ ਰਹਿੰਦੇ ਹਨ। ਪਰਮਾਣੂ ਊਰਜਾ ਦੋ ਢੰਗਾਂ ਰਾਹੀਂ ਪੈਦਾ ਕੀਤੀ ਜਾ ਸਕਦੀ ਹੈ। ਇੱਕ ਨੂੰ ਫਿਸ਼ਨ ਅਰਥਾਤ ਵਿਖੰਡਨ ਅਤੇ ਦੂਸਰੀ ਹੈ ਫਿਊਸ਼ਨ, ਭਾਵ ਮਿਲਾਉਣਾ, ਇਕੱਠਿਆਂ ਕਰਨਾ। ਪਹਿਲੀ ਵਿਧੀ ਵਿੱਚ ਇਲੈਕਟ੍ਰੋਨ ਪ੍ਰੋਟੋਨ ਨੂੰ ਨਿਊਕਲੀ ਨਾਲ ਟਕਰਾਇਆ ਜਾਂਦਾ ਹੈ ਤਾਂ ਨਿਊਕਲੀ ਦੇ ਕਈ ਟੁਕੜੇ ਹੋ ਜਾਂਦੇ ਹਨ, ਜਿਸ ਨਾਲ ਊਰਜਾ ਪੈਦਾ ਹੁੰਦੀ ਹੈ। ਦੂਸਰੀ ਵਿਧੀ ਰਾਹੀਂ ਦੋ ਨਿਊਕਲੀਅਰਾਂ ਨੂੰ ਆਪਸ ਵਿੱਚ ਮਿਲਾ ਦਿੱਤਾ ਜਾਂਦਾ ਹੈ, ਜਿਸ ਨਾਲ ਊਰਜਾ ਪੈਦਾ ਹੁੰਦੀ ਹੈ। ਸਾਰੀ ਸੂਰਜੀ ਊਰਜਾ ਇਸੇ ਤਰ੍ਹਾਂ ਪੈਦਾ ਹੁੰਦੀ ਹੈ। ਵਿਗਿਆਨਕਾਂ ਨੇ ਪਰਮਾਣੂ ਊਰਜਾ ਨੂੰ ਮਨੁੱਖੀ ਲੋੜਾਂ ਲਈ ਲੱਭਿਆ ਸੀ, ਪਰ ਸਾਮਰਾਜ ਨੇ ਇਸ ਨੂੰ ਮਨੁੱਖੀ ਤਬਾਹੀ ਦਾ ਸਾਧਨ ਬਣਾ ਦਿੱਤਾ ਹੈ। ਇਹ ਵਰਤਾਰਾ ਦੂਜੀ ਸੰਸਾਰ ਜੰਗ ਦੇ ਅਖੀਰ ਵਿੱਚ ਸਾਹਮਣੇ ਆਇਆ। ਦੂਜੀ ਸੰਸਾਰ ਜੰਗ ਵਿੱਚ ਇੱਕ ਪਾਸੇ ਜਰਮਨ, ਇਟਲੀ ਅਤੇ ਜਾਪਾਨ ਅਤੇ ਦੂਸਰੇ ਪਾਸੇ ਬਰਤਾਨੀਆ, ਫਰਾਂਸ, ਸੋਵੀਅਤ ਯੂਨੀਅਨ ਅਤੇ ਚੀਨ ਵਿਚਕਾਰ ਮੁੱਖ ਰੂਪ ਵਿੱਚ ਲੜੀ ਗਈ।
ਅਮਰੀਕਾ ਇਸ ਜੰਗ ਵਿੱਚ ਉਦੋਂ ਸ਼ਾਮਲ ਹੋਇਆ ਜਦੋਂ 7 ਦਸੰਬਰ 1941 ਨੂੰ ਇਸ ਦੀ ਬੰਦਰਗਾਹ ਪਰਲ ਹਾਰਬਰ ਤੇ ਜਾਪਾਨ ਨੇ ਹਮਲਾ ਕੀਤਾ, ਜਿਸ ਦੀ ਅਮਰੀਕਾ ਨੂੰ ਬਿਲਕੁਲ ਤਵੱਕੋ ਨਹੀਂ ਸੀ। ਸੰਸਾਰ ਜੰਗ ਦਾ ਸਮਾਂ ਸਤੰਬਰ 1939 ਤੋਂ ਸਤੰਬਰ 1945 ਦਾ ਹੈ। ਜਦੋਂ ਜੰਗ ਐਨ ਖਤਮ ਹੋ ਰਹੀ ਸੀ ਤਾਂ ਅਮਰੀਕਾ ਨੇ 6 ਅਗਸਤ 1945 ਨੂੰ ਜਾਪਾਨ ਦੇ ਸ਼ਹਿਰ ਹੀਰੋਸ਼ੀਮਾ ਅਤੇ 9 ਅਗਸਤ ਨੂੰ 1945 ਨੂੰ ਜਾਪਾਨ ਦੇ ਹੀ ਨਾਗਾਸਾਕੀ ਤੇ ਪਰਮਾਣੂ ਬੰਬ ਸੁੱਟੇ। ਇਹ ਬੰਬ ਜੰਗ ਦੀ ਜ਼ਰੂਰਤ ਨਹੀਂ ਸੀ, ਜੰਗ ਤਾਂ ਲਗਭਗ ਖਤਮ ਹੋ ਚੁੱਕੀ ਸੀ। ਇਹ ਬੰਬ ਅਮਰੀਕਾ ਦੀ ਤਬਾਹਕੁਨ ਜੰਗੀ ਤਾਕਤ ਵਿਖਾ ਕੇ ਸੰਸਾਰ ਨੂੰ ਭੈਭੀਤ ਕਰਕੇ ਅਮਰੀਕਾ ਦੀ ਚੌਧਰ ਵਾਲੇ ਨਵੇਂ ਸੰਸਾਰ ਪ੍ਰਬੰਧ ਦੀ ਸਿਰਜਣਾ ਦੀ ਨੀਂਹ ਰੱਖਣ ਲਈ ਸੀ। ਪਰ ਦੂਸਰੇ ਪਾਸੇ ਸੋਵੀਅਤ ਯੂਨੀਅਨ ਉਹ ਸ਼ਕਤੀ ਸੀ ਜਿਸ ਨੇ ਹਿਟਲਰ ਨੂੰ ਮਾਤ ਦਿੱਤੀ ਸੀ। ਇਸ ਦੇ ਅਸਰ ਥੱਲੇ ਪੂਰਬੀ ਯੂਰਪ ਦੇ ਮੁਲਕਾਂ ਵਿੱਚ ਇਨਕਲਾਬੀ ਜਮਹੂਰੀ ਸਰਕਾਰਾਂ ਹੋਂਦ ਵਿੱਚ ਆ ਗਈਆਂ, ਜੋ ਸੋਵੀਅਤ ਪੱਖੀ ਸਨ। ਉਧਰ ਚੀਨ ਵਿੱਚ ਨਵ ਜਮਹੂਰੀ ਇਨਕਲਾਬ ਦੀ ਜਿੱਤ ਹੋਈ ਅਤੇ ਕਮਿਊਨਿਸਟ ਪਾਰਟੀ ਸੱਤਾ ਵਿੱਚ ਆ ਗਈ। ਇਸ ਤਰ੍ਹਾਂ ਇੱਕ ਸਮਾਜਵਾਦੀ ਕੈਂਪ ਹੋਂਦ ਵਿੱਚ ਆ ਗਿਆ। ਇਸ ਸਥਿਤੀ ਵਿੱਚ ਅਮਰੀਕਾ ਦੀ ਇਕਹਿਰੀ ਸੰਸਾਰ ਚੌਧਰ ਸੰਭਵ ਨਾ ਰਹੀ। 1949 ਵਿੱਚ ਸੋਵੀਅਤ ਯੂਨੀਅਨ ਨੇ ਵੀ ਪਰਮਾਣੂ ਬੰਬ ਬਣਾ ਲਿਆ। ਅਮਰੀਕੀ ਸਹਿਯੋਗੀਆਂ ਬਰਤਾਨੀਆ ਨੇ 1952 ਵਿੱਚ, ਫਰਾਂਸ ਨੇ 1960 ਵਿੱਚ, ਚੀਨ ਨੇ 1964 ਵਿੱਚ ਪਰਮਾਣੂ ਬੰਬ ਬਣਾ ਲਿਆ। ਸਿਕਿਉਰਿਟੀ ਕੌਂਸਲ ਦੇ ਸਾਰੇ ਸਥਾਈ ਮੈਂਬਰ, ਜੋ ਸੰਸਾਰ ਜੰਗ ਦੇ ਜੇਤੂ ਸਨ, ਪਰਮਾਣੂ ਹਥਿਆਰਾਂ ਵਾਲੇ ਹੋ ਗਏ ਤਾਂ ਪਰਮਾਣੂ ਹਥਿਆਰਾਂ ਦੇ ਪਸਾਰ ਨੂੰ ਰੋਕਣ ਦੇ ਯਤਨ ਸ਼ੁਰੂ ਹੋ ਗਏ। ਪਰ ਇਸੇ ਅਰਸੇ ਵਿੱਚ ਸੋਵੀਅਤ ਯੂਨੀਅਨ ਵਿੱਚ ਸਰਮਾਏਦਾਰੀ ਦੀ ਮੁੜ ਬਹਾਲੀ ਹੋ ਗਈ ਅਤੇ ਇੱਕ ਸਮਾਜਵਾਦੀ ਦੇਸ਼ ਦੀ ਥਾਂ ਸਮਾਜਿਕ ਸਾਮਰਾਜੀ ਮੁਲਕ ਬਣ ਗਿਆ। ਇਸ ਤਰ੍ਹਾਂ ਦੋ ਸਾਮਰਾਜੀ ਕੈਂਪ ਬਣ ਗਏ, ਜਿਨ੍ਹਾਂ ਦੀਆਂ ਆਗੂ ਦੋ ਸਾਮਰਾਜੀ ਮਹਾਸ਼ਕਤੀਆਂ ਸਨ। ਅਮਰੀਕਾ ਦੀ ਅਗਵਾਈ ਵਿੱਚ ਨਾਟੋ ਸੀ ਅਤੇ ਰੂਸ ਦੀ ਅਗਵਾਈ ਵਿੱਚ ਵਾਰਸਾ ਪੈਕਟ ਸੀ। ਇਹਨਾਂ ਦੋਵਾਂ ਸਾਮਰਾਜੀ ਮਹਾਸ਼ਕਤੀਆਂ ਵਿਚਕਾਰ ਸੰਸਾਰ ਚੌਧਰ ਲਈ ਖਹਿ-ਭੇੜ ਸ਼ੁਰੂ ਹੋ ਗਿਆ ਅਤੇ ਨਾਲ ਹੀ ਸ਼ੁਰੂ ਹੋ ਗਈ ਪਰਮਾਣੂ ਸਮੇਤ ਹਥਿਆਰਾਂ ਦੀ ਦੌੜ। ਨਵੀਂ ਉੱਭਰੀ ਮਹਾਸ਼ਕਤੀ ਰੂਸ ਦਾ ਪੂਰਬੀ ਯੂਰਪ ਵਿੱਚ ਦਾਬਾ ਸੀ। ਪੱਛਮੀ ਯੂਰਪ ਮਜ਼ਬੂਤੀ ਨਾਲ ਅਮਰੀਕਾ ਨਾਲ ਖੜ੍ਹਾ ਸੀ। ਤਾਂ ਸਮਾਜਿਕ ਸਾਮਰਾਜ ਨੇ ਏਸ਼ੀਆ ਦਾ ਰੁਖ ਕੀਤਾ ਅਤੇ ਆਪਣਾ ਉਦੇਸ਼ ਸਭ ਤੋਂ ਵੱਡੇ ਦੇਸ਼ ਚੀਨ ਤੋਂ ਬਿਨਾਂ ਭਾਰਤ ਵੱਲ ਕੀਤਾ। ਉਸ ਨੇ ਆਸਾਨ ਸ਼ਰਤਾਂ ਤੇ ਭਾਰਤੀ ਹਾਕਮਾਂ ਦੀ ਪਹੁੰਚ ਅਨੁਸਾਰ ਭਾਰਤ ਵਿੱਚ ਸਰਮਾਇਆ ਲਾ ਕੇ ਅਤੇ ਵਪਾਰ ਵਧਾ ਕੇ ਅਮਰੀਕੀ ਕਾਰਟਲ ਤੋੜਿਆ। ਇੰਦਰਾ ਗਾਂਧੀ ਦੀ ਅਗਵਾਈ ਵਿੱਚ ਭਾਰਤੀ ਹਾਕਮ ਇਸ ਨਵ ਉੱਭਰੀ ਸਾਮਰਾਜੀ ਸ਼ਕਤੀ ਦੇ ਨੇੜੇ ਹੋ ਗਏ। 1971 ਵਿੱਚ ਭਾਰਤ ਰੂਸ ਵਿਚਕਾਰ ਸੰਧੀ ਹੋ ਗਈ, ਜਿਸ ਨੂੰ ਨਾਮ ਤਾਂ ਮਿੱਤਰਤਾ ਸੰਧੀ ਦਾ ਦਿੱਤਾ ਗਿਆ, ਪਰ ਜੋ ਆਪਣੇ ਤੱਤ ਵਿੱਚ ਫੌਜੀ ਸੰਧੀ ਸੀ।
ਇਸ ਦੇ ਸਿਰ ਤੇ ਰੂਸ ਦੀ ਸਹਾਇਤਾ ਨਾਲ ਪਰਮਾਣੂ ਬੰਬ ਬਣਾਇਆ ਅਤੇ 1974 ਵਿੱਚ ਰਾਜਸਥਾਨ ਦੇ ਪੋਖਰਨ ਵਿੱਚ ਸਫਲ ਪਰਮਾਣੂ ਧਮਾਕਾ ਕੀਤਾ। ਉਦੋਂ ਤੱਕ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਿੰਨ ਜੰਗਾਂ 1948, 1965 ਤੇ 1971 ਹੋ ਚੁੱਕੀਆਂ ਸਨ। 1971 ਦੀ ਜੰਗ ਵਿੱਚ ਪਾਕਿਸਤਾਨ ਨਾਲੋਂ ਪੂਰਬੀ ਬੰਗਾਲ ਨੂੰ ਤੋੜ ਕੇ ਬੰਗਲਾਦੇਸ਼ ਬਣਾ ਦਿੱਤਾ ਗਿਆ ਸੀ। ਦੋਵਾਂ ਦੇਸ਼ਾਂ ਵਿਚਕਾਰ ਪੱਕੀ ਦੁਸ਼ਮਣੀ ਸੀ। ਪਾਕਿਸਤਾਨ ਅਤੇ ਅਮਰੀਕਾ ਦੀ ਮਦਦ ਨਾਲ 1998 ਵਿੱਚ ਪਰਮਾਣੂ ਬੰਬ ਬਣਾ ਲਿਆ ਸੀ। ਉਧਰ 1967 ਦੀ ਮੱਧ ਪੂਰਬ ਦੀ ਜੰਗ ਉਪਰੰਤ ਅਮਰੀਕਾ ਨੇ ਇਜ਼ਰਾਈਲ ਨੂੰ ਪਰਮਾਣੂ ਬੰਬ ਵਾਲਾ ਦੇਸ਼ ਬਣਾ ਦਿੱਤਾ। 1976 ਤੋਂ ਬਾਅਦ ਚੀਨ ਵਿੱਚ ਸਰਮਾਏਦਾਰੀ ਦੀ ਮੁੜ ਬਹਾਲੀ ਦਾ ਦੌਰ ਸ਼ੁਰੂ ਹੋ ਗਿਆ ਅਤੇ ਅੰਤ ਵਿੱਚ ਚੀਨ ਵੀ ਸਾਮਰਾਜੀ ਦੇਸ਼ ਬਣ ਗਿਆ। ਚੀਨ ਦੀ ਸਹਾਇਤਾ ਨਾਲ 2006 ਵਿੱਚ ਉੱਤਰੀ ਕੋਰੀਆ ਨੇ ਵੀ ਪਰਮਾਣੂ ਬੰਬ ਬਣਾ ਲਿਆ। ਇਹ ਪਰਮਾਣੂ ਬੰਬ ਅਤੇ ਇਸ ਦੇ ਪਸਾਰ ਦਾ ਸੰਖੇਪ ਇਤਿਹਾਸ ਹੈ। ਸੋ ਸਾਥੀਓ, ਅਸੀਂ ਇਹ ਇਤਿਹਾਸ ਇਸ ਕਰਕੇ ਦਿੱਤਾ ਹੈ ਕਿ ਇਸ ਤੇ ਝਾਤੀ ਮਾਰਨ ਉਪਰੰਤ ਕੁਝ ਸਿੱਟੇ ਸਾਹਮਣੇ ਆਉਂਦੇ ਹਨ, ਜੋ ਨਾ ਕੇਵਲ ਪਰਮਾਣੂ ਹਥਿਆਰਾਂ ਦੇ ਬਲਕਿ ਸਿਆਸਤ ਨੂੰ ਸਮਝਣ ਵਿੱਚ ਵੀ ਸਹਾਈ ਹੋਣਗੇ। ਸਭ ਤੋਂ ਮਹੱਤਵਪੂਰਨ ਸਿੱਟਾ ਹੈ ਕਿ ਪੂੰਜੀਵਾਦ ਅਤੇ ਇਸ ਦਾ ਵਰਤਮਾਨ ਪੜਾਅ ਸਾਮਰਾਜ ਮਾਨਵਤਾ ਵਿਰੋਧੀ ਹੈ। ਵਿਗਿਆਨ ਨੇ ਪਰਮਾਣੂ ਊਰਜਾ ਦੀ ਖੋਜ ਮਾਨਵਤਾ ਦੀ ਭਲਾਈ ਲਈ ਕੀਤੀ। ਇਸ ਸਸਤੀ ਅਤੇ ਉੱਤਮ ਕਿਸਮ ਦੀ ਪਰਮਾਣੂ ਊਰਜਾ ਦੀ ਵਰਤੋਂ ਕਰਕੇ ਮਾਨਵਤਾ ਦੇ ਭਲੇ ਦੀਆਂ ਵਸਤਾਂ ਦਾ ਉਤਪਾਦਨ ਕਰ ਸਕੇ, ਜਿਸ ਨਾਲ ਮਨੁੱਖਾ ਜ਼ਿੰਦਗੀ ਸੁਖਮਈ, ਸਿਹਤਮੰਦ ਅਤੇ ਖੁਸ਼ਹਾਲ ਹੋ ਸਕੇ। ਊਰਜਾ ਦੇ ਰਵਾਇਤੀ ਸੋਮੇ, ਜਿਨ੍ਹਾਂ ਵਿੱਚ ਕੋਲਾ ਆਦਿ ਅਤੇ ਜੰਮਿਆ ਹੋਇਆ ਬਾਲਣ, ਪੈਟਰੋਲੀਅਮ ਆਦਿ ਊਰਜਾ ਤਾਂ ਪੈਦਾ ਕਰਦੇ ਹਨ, ਪਰ ਵਾਤਾਵਰਣ ਨੂੰ ਗੰਦਲਾ ਕਰਦੇ ਅਤੇ ਜੀਵਨ ਲਈ ਹਾਨੀਕਾਰਕ ਹਨ। ਪਰ ਊਰਜਾ ਦੇ ਗੈਰ ਰਵਾਇਤੀ ਸੋਮੇ ਸੂਰਜੀ ਊਰਜਾ, ਪਣ ਊਰਜਾ ਅਤੇ ਪਰਮਾਣੂ ਊਰਜਾ ਵਾਤਾਵਰਣ ਦਾ ਨੁਕਸਾਨ ਨਹੀਂ ਕਰਦੇ। ਪਰਮਾਣੂ ਊਰਜਾ ਬਿਮਾਰੀਆਂ ਦਾ ਇਲਾਜ ਕਰਨ ਦੇ ਵੀ ਕੰਮ ਆਉਂਦੀ ਹੈ। ਇਸ ਦਾ ਸਿਹਤ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੋ ਸਕਦਾ ਹੈ। ਸਪਸ਼ਟ ਹੈ ਕਿ ਵਿਗਿਆਨ ਨੇ ਪਰਮਾਣੂ ਊਰਜਾ ਮਾਨਵ ਭਲਾਈ ਲਈ ਬਣਾਈ, ਪਰ ਸਾਮਰਾਜ ਨੇ ਇਸ ਨੂੰ ਮਾਨਵਤਾ ਦੀ ਤਬਾਹੀ ਦਾ ਸਮਾਨ ਬਣਾ ਦਿੱਤਾ। ਪਰਮਾਣੂ ਬੰਬ ਦਾ ਜਨਮਦਾਤਾ ਕੋਈ ਵਿਗਿਆਨੀ ਨਹੀਂ, ਬਲਕਿ ਸਾਮਰਾਜ ਹੈ। ਅੱਜ ਇਸ ਧਰਤੀ ਤੇ ਜਿੰਨੇ ਸ਼ਕਤੀਸ਼ਾਲੀ ਪਰਮਾਣੂ ਬੰਬ ਹਨ, ਜੇਕਰ ਉਹ ਸਾਰੇ ਚੱਲ ਜਾਣ ਤਾਂ ਸ਼ਾਇਦ ਹੀ ਮਾਨਵ ਜਾਤੀ ਬਚ ਪਾਊ। ਜੋ ਬਚੇਗਾ ਵੀ, ਉਹ ਮਰਨ ਤੋਂ ਵੀ ਬੱਤਰ ਹੋਵੇਗਾ।
ਸਾਮਰਾਜ ਨੂੰ ਇਹਨਾਂ ਹਥਿਆਰਾਂ ਦੀ ਲੋੜ ਕਿਸੇ ਤੋਂ ਆਪਣੀ ਰਾਖੀ ਕਰਨ ਲਈ ਨਹੀਂ ਹੈ, ਬਲਕਿ ਹਥਿਆਰ ਦੁਨੀਆ ਤੇ ਆਪਣੀ ਚੌਧਰ ਸਥਾਪਤ ਕਰਨ ਲਈ ਹਨ। ਚੌਧਰ ਦੀ ਜ਼ਰੂਰਤ ਇਸ ਕਰਕੇ ਹੈ ਕਿ ਦੁਨੀਆ ਭਰ ਦੇ ਸੋਮਿਆਂ ਤੇ ਕਬਜ਼ਾ ਕੀਤਾ ਜਾ ਸਕੇ, ਦੁਨੀਆ ਭਰ ਦੇ ਕਿਰਤੀਆਂ ਦੀ ਕਿਰਤ ਨਾਲ ਪੈਦਾ ਕੀਤੀ ਕਦਰ ਦਾ ਵੱਧ ਤੋਂ ਵੱਧ ਭਾਗ ਹੜੱਪ ਕੀਤਾ ਜਾ ਸਕੇ, ਦੁਨੀਆ ਦੀ ਮੰਡੀ ਵਿੱਚ ਆਪਣੀ ਮਰਜ਼ੀ ਦੀਆਂ ਵਸਤਾਂ ਮਨਮਰਜ਼ੀ ਦਰਾਂ ਤੇ ਵੇਚ ਕੇ ਵੱਧ ਤੋਂ ਵੱਧ ਮੁਨਾਫ਼ਾ ਕਮਾਇਆ ਜਾ ਸਕੇ। ਇਸ ਵਿੱਚ ਪੂੰਜੀ ਦਾ ਹੋਰ ਕੇਂਦਰੀਕਰਨ ਹੋਵੇ ਅਤੇ ਇਸ ਦੀ ਸਮਰੱਥਾ ਹੋਰ ਵਿਸਤਾਰ ਹਾਸਲ ਕਰ ਸਕੇ। ਹਥਿਆਰਾਂ ਨਾਲ ਜਿਹੜੀਆਂ ਜੰਗਾਂ ਲੜੀਆਂ ਜਾਂਦੀਆਂ ਹਨ, ਉਹਨਾਂ ਵਿੱਚ ਕਾਰਪੋਰੇਟ ਇਜਾਰੇਦਾਰਾਂ ਦੇ ਧੀਆਂ ਪੁੱਤ ਨਹੀਂ ਮਰਦੇ, ਬਲਕਿ ਆਮ ਕਿਰਤੀਆਂ, ਮਜ਼ਦੂਰਾਂ, ਕਿਸਾਨਾਂ ਦੇ ਹੀ ਧੀਆਂ ਪੁੱਤ ਮਰਦੇ ਹਨ। ਇਸ ਕਰਕੇ ਸਾਮਰਾਜ ਅਤੇ ਇਸ ਦੇ ਹਥਿਆਰ ਲੋਕਾਂ ਦੇ ਵੱਡੇ ਦੁਸ਼ਮਣ ਹਨ। ਸਮਕਾਲੀ ਸੰਸਾਰ ਦੀ ਇਹ ਪ੍ਰਮੁੱਖ ਵਿਰੋਧਤਾਈ ਹੈ। ਪਰ ਸਾਮਰਾਜ ਇੱਕ ਇਕਹਿਰੀ ਇਕਾਈ ਨਹੀਂ। ਸਾਮਰਾਜ ਇੱਕ ਦੇਸ਼ ਨਹੀਂ, ਬਲਕਿ ਕਈ ਦੇਸ਼ ਹਨ ਜੋ ਸਾਮਰਾਜੀ ਹਨ। ਇਹਨਾਂ ਵਿੱਚ ਅਮਰੀਕਾ, ਚੀਨ, ਬਰਤਾਨੀਆ, ਰੂਸ, ਫਰਾਂਸ, ਜਰਮਨੀ ਅਤੇ ਜਾਪਾਨ ਆਦਿ ਪ੍ਰਮੁੱਖ ਸਾਮਰਾਜੀ ਦੇਸ਼ ਹਨ। ਇਹਨਾਂ ਵਿੱਚ ਆਪਸੀ ਸਾਂਝ ਵੀ ਹੈ ਅਤੇ ਇਹਨਾਂ ਵਿਚਕਾਰ ਆਪਸੀ ਖਹਿ ਵੀ ਹੈ। ਕਦੀ ਇਹਨਾਂ ਵਿਚਕਾਰ ਸਾਂਝ ਹੁੰਦੀ ਹੈ, ਕਦੀ ਖਹਿ ਤਿੱਖਾ ਰੂਪ ਧਾਰ ਲੈਂਦੀ ਹੈ, ਪਰ ਇਹਨਾਂ ਦੀ ਸਾਂਝ ਵਕਤੀ ਅਤੇ ਖਹਿ ਬੁਨਿਆਦੀ ਹੁੰਦੀ ਹੈ। ਇਹ ਦੁਨੀਆ ਭਰ ਦੇ ਸੋਮਿਆਂ, ਕਿਰਤ ਦੀ ਮੰਡੀ ਤੇ ਕਬਜ਼ਾ ਕਰਨ ਲਈ ਇੱਕ ਦੂਸਰੇ ਨਾਲ ਖਹਿੰਦੇ ਭਿੜਦੇ ਹਨ। ਦੋਵੇਂ ਸੰਸਾਰ ਜੰਗਾਂ ਇਸ ਖਹਿ ਦਾ ਨਤੀਜਾ ਸਨ। ਇਸੇ ਖਹਿ ਵਿੱਚੋਂ ਪਰਮਾਣੂ ਹਥਿਆਰ ਬਣਾਏ ਗਏ ਹਨ। ਜੇਕਰ ਰੂਸ ਭਾਰਤ ਦੇ ਪਰਮਾਣੂ ਹਥਿਆਰ ਬਣਵਾਉਂਦਾ ਹੈ ਤਾਂ ਅਮਰੀਕਾ ਪਾਕਿਸਤਾਨ ਦੇ। ਪੂੰਜੀਵਾਦ ਦੇ ਵਕੀਲ ਦਲੀਲ ਦਿੰਦੇ ਹਨ ਕਿ ਜਿੱਥੇ ਪਰਮਾਣੂ ਹਥਿਆਰ ਬੇਹੱਦ ਖ਼ਤਰਨਾਕ ਹਨ, ਉੱਥੇ ਇਹ ਜੰਗ ਨੂੰ ਰੋਕਣ ਦਾ ਕੰਮ ਵੀ ਕਰਦੇ ਹਨ। ਪਰਮਾਣੂ ਹਥਿਆਰਾਂ ਕਾਰਨ ਹੀ ਦੂਜੀ ਸੰਸਾਰ ਜੰਗ ਤੋਂ 80 ਸਾਲ ਬਾਅਦ ਤੱਕ ਮੁੜ ਕੇ ਸੰਸਾਰ ਜੰਗ ਨਹੀਂ ਹੋਈ। ਭਾਵੇਂ ਇਹ ਸੱਚ ਹੈ ਕਿ ਦੂਸਰੀ ਸੰਸਾਰ ਜੰਗ ਤੋਂ ਬਾਅਦ ਅਜੇ ਤੱਕ ਸੰਸਾਰ ਜੰਗ ਨਹੀਂ ਹੋਈ, ਪਰ ਕੋਈ ਦਿਨ ਵੀ ਅਜਿਹਾ ਨਹੀਂ ਲੰਘਿਆ ਜਦੋਂ ਦੁਨੀਆ ਦੇ ਕਿਸੇ ਨਾ ਕਿਸੇ ਖਿੱਤੇ ਵਿੱਚ ਜੰਗ ਨਾ ਲੱਗੀ ਹੋਵੇ। ਇੱਕ ਬੁਨਿਆਦੀ ਸੱਚ ਹੈ ਕਿ ਸਾਮਰਾਜ ਦਾ ਅਰਥ ਹੀ ਜੰਗ ਹੈ। ਸਾਮਰਾਜ ਦੇ ਰਹਿੰਦਿਆਂ ਸੰਸਾਰ ਵਿੱਚ ਕਦੀ ਸ਼ਾਂਤੀ ਨਹੀਂ ਹੋ ਸਕਦੀ। ਕਦੋਂ ਕਿਹੜੀ ਜੰਗ ਸੰਸਾਰ ਜੰਗ ਵਿੱਚ ਬਦਲ ਜਾਵੇ, ਇਹ ਸੰਸਾਰ ਦੀ ਉਸ ਵਕਤ ਦੀ ਸਥਿਤੀ ਤੇ ਨਿਰਭਰ ਕਰੇਗਾ। ਸਾਮਰਾਜ ਦੇ ਰਹਿੰਦਿਆਂ ਸੰਸਾਰ ਜੰਗ ਨੂੰ ਮੁੱਢੋਂ ਸੁੱਢੋਂ ਰੱਦ ਨਹੀਂ ਕੀਤਾ ਜਾ ਸਕਦਾ। ਪਰ ਪਰਮਾਣੂ ਹਥਿਆਰਾਂ ਦਾ ਦੂਸਰਾ ਪਹਿਲੂ ਵੀ ਹੈ। ਉਹ ਹੈ ਪਰਮਾਣੂ ਗੁੰਡਾਗਰਦੀ ਅਤੇ ਪਰਮਾਣੂ ਦਹਿਸ਼ਤਗਰਦੀ।
ਅਮਰੀਕਾ ਇਜ਼ਰਾਈਲ ਦੇ ਈਰਾਨ ਤੇ ਹਮਲੇ ਸਮੇਂ ਜੋ ਦੁਨੀਆ ਨੇ ਦੇਖਿਆ, ਉਹ ਇਹੀ ਗੁੰਡਾਗਰਦੀ ਅਤੇ ਦਹਿਸ਼ਤਗਰਦੀ ਹੈ। ਅਮਰੀਕਾ ਜਿਹੜਾ ਖੁਦ ਪਰਮਾਣੂ ਹਥਿਆਰਾਂ ਦੇ ਢੇਰ ਤੇ ਬੈਠਾ ਹੈ, ਉਹ ਫੈਸਲਾ ਕਰਦਾ ਹੈ ਕਿ ਕੌਣ ਪਰਮਾਣੂ ਹਥਿਆਰ ਰੱਖ ਸਕਦਾ ਹੈ। ਅਮਰੀਕਾ ਦੀ ਪ੍ਰੌਕਸੀ ਇਜ਼ਰਾਈਲ ਪਰਮਾਣੂ ਹਥਿਆਰ ਜਮ੍ਹਾਂ ਕਰੀ ਬੈਠਾ ਹੈ। ਨਾ ਪਰਮਾਣੂ ਅਪਸਾਰ ਸੰਧੀ ਨੂੰ ਮੰਨਦਾ ਹੈ ਤੇ ਨਾ ਹੀ ਕੌਮਾਂਤਰੀ ਪਰਮਾਣੂ ਊਰਜਾ ਏਜੰਸੀ ਨੂੰ ਮੰਨਦਾ ਹੈ। ਉਹ ਠੀਕ ਹੈ, ਪਰ ਈਰਾਨ ਜਿਹੜਾ ਇਸ ਸਭ ਨੂੰ ਮੰਨਦਾ ਹੈ, ਉਸ ਤੇ ਹਥਿਆਰਾਂ ਦਾ ਬਹਾਨਾ ਬਣਾ ਕੇ ਹਮਲਾ ਕਰ ਦਿਓ। ਇਹ ਪਰਮਾਣੂ ਗੁੰਡਾਗਰਦੀ ਨਹੀਂ ਤਾਂ ਹੋਰ ਕੀ ਹੈ? ਇਹ ਤਾਂ ਈਰਾਨ ਵੱਲੋਂ ਦਿੱਤਾ ਠੋਕਵਾਂ ਜਵਾਬ ਸੀ, ਜਿਸ ਨੇ ਇਜ਼ਰਾਈਲ ਦੀਆਂ ਚੀਕਾਂ ਕਢਵਾ ਦਿੱਤੀਆਂ ਤਾਂ ਡੋਨਾਲਡ ਟਰੰਪ ਨੂੰ ਇੱਕ ਤਰਫਾ ਜੰਗਬੰਦੀ ਦਾ ਐਲਾਨ ਕਰਨਾ ਪਿਆ। ਇੱਕ ਆਜ਼ਾਦ ਮੁਲਕ ਉੱਤਰੀ ਕੋਰੀਆ ਨੇ ਅਮਰੀਕਾ ਦੀ ਇਸ ਗੁੰਡਾਗਰਦੀ ਦਾ ਠੋਕਵਾਂ ਉੱਤਰ ਦਿੱਤਾ ਹੈ। ਉਹ ਅਮਰੀਕੀ ਹਾਕਮਾਂ ਦੀਆਂ ਗਿੱਦੜ ਭਬਕੀਆਂ ਤੋਂ ਨਹੀਂ ਡਰਿਆ। ਟਰੰਪ ਇਸ ਕਰਕੇ ਆਪਣੀ ਪਹਿਲੀ ਪਾਰੀ ਸਮੇਂ ਕਿਮ ਨੂੰ ਮਿਲਣ ਚਲਾ ਗਿਆ ਸੀ। ਕੀ ਈਰਾਨ ਵੀ ਉੱਤਰੀ ਕੋਰੀਆ ਦੇ ਰਾਹ ਤੁਰੇਗਾ?